ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਦੇ ਆਰਟੀਕਲ ਸਾਰੇ ਡਿਜ਼ਾਈਨਰ ਪੀਸਸ ਨੇ ਜੀ, ਗਰਮੀਆਂ ਦੇ ਪਾਰਟੀ ਵੀ ਪਾਰਟੀ ਫੰਕਸ਼ਨਾਂ ਵਾਸਤੇ ਬਹੁਤ ਸੋਹਣਾ ਆਰਟੀਕਲਸ ਆਪਾਂ ਸਾਰੇ ਦੇ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਫਰਸਟ ਆਰਟੀਕਲ ਤੁਹਾਨੂੰ ਮਲ ਚੰਦੇਰੀ ਕਾਟਨ ਦੇ ਵਿੱਚ ਮਿਲੂਗਾ ਜੀ। ਡਿਜੀਟਲ ਪ੍ਰਿੰਟਡ ਸੂਟ ਹੈਗਾ, ਪ੍ਰਿੰਟ ਨੂੰ ਹਾਈਲਾਈਟ ਕਰਕੇ ਸ਼ਰਟ ਬਹੁਤ ਸੋਹਣੀ ਡਿਜ਼ਾਈਨਰ ਲੁੱਕ ਦੇ ਵਿੱਚ ਤਿਆਰ ਕੀਤੀ ਹੋਈ ਹੈ, ਨਾਲ ਪ੍ਰਿੰਟਡ ਸਲਵਾਰ ਹੈ ਜੀ। ਮੈਚਿੰਗ ਸੂਟ ਦਾ ਮੈਂ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਜੇ ਤੁਸੀਂ ਇਹਦਾ ਸ਼ਰਟ ਦਾ ਕੱਟ ਲੈਣਾ ਚਾਹੁੰਦੇ ਹੋ, ਓਨਲੀ ਸ਼ਰਟ, ਤਾਂ ਤੁਸੀਂ ਮੈਨੂੰ WhatsApp 'ਤੇ ਕੰਟੈਕਟ ਕਰ ਸਕਦੇ ਹੋ ਜੀ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਨੇ ਅਤੇ ਤੁਸੀਂ ਇਕੱਲੀ ਸ਼ਰਟ ਵੀ ਖਰੀਦ ਸਕਦੇ ਹੋ ਜਾਂ ਆਲ ਓਵਰ ਬਾਟਮ ਵਾਲਾ ਵੀ ਲੈ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ, ਸੇਮ ਟੂ ਸੇਮ ਜਿਵੇਂ ਨਿਮਰਤ ਖਹਿਰਾ ਨੇ ਸੂਟ ਵੀਅਰ ਕੀਤਾ ਹੋਇਆ ਜੀ, ਸੇਮ ਆਰਟੀਕਲ ਆਪਾਂ ਰੈਡੀ ਕਰਕੇ ਲੈ ਕੇ ਆਏ ਹਾਂ। ਤਿੰਨ ਰੰਗ ਨੇ ਸੂਟ ਦੇ ਵਿੱਚ। ਔਰਗੈਂਜ਼ਾ ਸੂਟ ਦਾ ਫੈਬਰਿਕ ਰਹੂਗਾ ਜੀ, ਨਾਲ ਔਰਗੈਂਜ਼ਾ ਦਾ ਹੀ ਬਹੁਤ ਸੋਹਣਾ ਵਰਕ ਵਾਲਾ ਦੁਪੱਟਾ ਹੈ ਜੀ। ਸ਼ਰਟ ਤੇ ਫਰੰਟ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਸਲਵਾਰ ਪਲੇਨ ਲੱਗੀ ਹੋਈ ਹੈ ਜੀ। ਰੰਗ ਇਹਦੇ ਵਿੱਚ ਤਿੰਨ ਨੇ, ਜਿਹੜਾ ਵੀ ਤੁਸੀਂ ਰੰਗ ਬੁੱਕ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋ ਜੀ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਕਰੇਪ ਦੇ ਵਿੱਚ ਇਹਦੀ ਸ਼ਰਟ ਹੈ, ਨਾਲ ਕਰੇਪ ਦੀ ਸਲਵਾਰ ਹੈ ਜੀ। ਸ਼ਰਟ ਤੇ ਬੂਟੀ ਦਾ ਵਰਕ ਹੋਇਆ ਹੋਇਆ, ਦੁਪੱਟਾ ਵੀ ਬਹੁਤ ਸੋਹਣਾ ਨਾਲ ਚਨੋਨ ਦਾ ਵਰਕ ਕਰਕੇ ਰੈਡੀ ਕੀਤਾ ਹੋਇਆ ਜੀ। ਪਰ ਮੀਟਰ ਦੇ ਅਕੋਰਡਿੰਗ ਵੀ ਇਹ ਵਾਲਾ ਫੈਬਰਿਕ ਮਿਲ ਜੂਗਾ। ਜੇ ਤੁਸੀਂ ਮੈਚਿੰਗ ਸੈੱਟ ਲੈਣਾ ਚਾਹੁੰਦੇ ਹੋ, ਉਸ ਦਾ ਮੈਂ ਪ੍ਰਾਈਸ ਪੋਸਟ ਕੀਤਾ ਹੋਇਆ ਜੀ। ਜੇ ਤੁਸੀਂ ਕੱਲੀ ਸ਼ਰਟ ਜਾਂ ਕੱਲੀ ਸਲਵਾਰ ਦਾ ਕੱਪੜਾ ਖਰੀਦਣਾ ਚਾਹੁੰਦੇ ਹੋ ਜਾਂ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ WhatsApp 'ਤੇ ਕੰਟੈਕਟ ਕਰਕੇ ਪ੍ਰਾਈਸ ਕਲੀਅਰ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੂਟ ਨੇ ਇਹ, ਬਹੁਤ ਟ੍ਰੈਂਡਿੰਗ ਦੇ ਵਿੱਚ ਆਰਟੀਕਲ ਹੈ। ਸ਼ਰਾਰਾ ਸੂਟ ਵਾਸਤੇ ਇਹ ਵਾਲਾ ਆਰਟੀਕਲ ਬਹੁਤ ਜ਼ਿਆਦਾ ਹਿੱਟ ਰਹਿੰਦਾ ਜੀ। ਜਿਹੜਾ ਵੀ ਰੰਗ, ਜਿਹੜਾ ਵੀ ਡਿਜ਼ਾਈਨ ਤੁਸੀਂ ਸੂਟਾਂ ਦੇ ਵਿੱਚੋਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਹੈਂਡ ਵਰਕ ਦਾ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਦਾ ਕਰਾਉਣਾ ਚਾਹੁੰਦੇ ਹੋ, ਤਾਂ ਉਹਦੇ ਵਾਸਤੇ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰਕੇ ਕੋਈ ਵੀ ਡਿਟੇਲ ਲੈਣੀ ਹੈ ਉਹ ਪੁੱਛ ਸਕਦੇ ਹੋ ਜੀ। ਆਪਾਂ ਰੋਜ਼ ਬਹੁਤ ਸੋਹਣੇ ਸੋਹਣੇ ਸੂਟ ਪੋਸਟ ਕਰਦੇ ਹਾਂ, ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਜ਼ਿਆਦਾਤਰ ਇਹ ਵਾਲੇ ਸੂਟ ਲਹਿੰਗੇ ਵਾਸਤੇ ਖਰੀਦੇ ਜਾਂਦੇ ਨੇ, ਪਰ ਜੇ ਆਪਾਂ ਇਹਦਾ ਮੈਚਿੰਗ ਸੂਟ ਬਣਾਉਣੇ ਆ ਜੀ, ਉਹਦੇ ਲਈ ਵੀ ਬਹੁਤ ਜ਼ਿਆਦਾ ਸੋਹਣਾ ਇਹ ਰਹਿੰਦਾ। ਇਹਦਾ ਮੈਚਿੰਗ ਸੂਟ ਦਾ ਪ੍ਰਾਈਸ ਪਾਇਆ ਹੋਇਆ ਜੀ, ਢਾਈ ਮੀਟਰ ਦੀ ਸ਼ਰਟ ਹੋਊਗੀ, ਢਾਈ ਮੀਟਰ ਦੀ ਨਾਲ ਕਰੇਪ ਦੀ ਸਲਵਾਰ ਹੋਊਗੀ ਜੀ। ਸ਼ਰਟ ਦਾ ਫਰੰਟ ਬੈਕ ਸੇਮ ਹੋਊਗਾ ਜੀ, ਇਸ ਕਰਕੇ ਇਹ ਵਾਲੇ ਜਿਹੜੇ ਸੂਟ ਨੇ ਕੋਸਟਲੀ ਚਲੇ ਜਾਂਦੇ ਨੇ। ਵਿਦਆਊਟ ਦੁਪੱਟਾ ਹੈ ਜੀ ਇਹ, ਸ਼ਿਪਿੰਗ ਫ੍ਰੀ ਰਹੂਗੀ ਜੀ, ਕੋਈ ਵੀ ਐਕਸਟਰਾ ਡਿਲੀਵਰੀ ਚਾਰਜਿਸ ਨਹੀਂ ਹੋਣਗੇ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਪੰਜ ਮੀਟਰ ਆਲ ਓਵਰ ਸੂਟ ਦੋ ਹਜ਼ਾਰ ਰੁਪਏ ਦਾ ਪਊਗਾ ਜੀ। ਕਾਟਨ ਦੇ ਉੱਪਰ ਬਹੁਤ ਸੋਹਣਾ ਵਰਕ ਕਰਕੇ ਸੂਟ ਰੈਡੀ ਕੀਤੇ ਹੋਏ ਨੇ, ਸੀਕੁਐਂਸ ਵਰਕ ਹੋਇਆ ਹੋਇਆ ਜੀ। ਆਲ ਓਵਰ ਸੂਟ ਦੇ ਉੱਤੇ ਸ਼ਰਟ, ਫਰੰਟ, ਬੈਕ, ਬਾਟਮ ਸਾਰੇ ਸੂਟ ਦੇ ਉੱਤੇ ਸੇਮ ਵਰਕ ਆਏਗਾ ਜੀ। ਦੋ ਹਜ਼ਾਰ ਰੁਪਏ ਦੀ ਕੋਸਟ ਹੈ, ਫ੍ਰੀ ਸ਼ਿਪਿੰਗ ਰਹੂਗੀ ਜੀ, ਕੋਈ ਵੀ ਐਕਸਟਰਾ ਡਿਲੀਵਰੀ ਚਾਰਜਿਸ ਨਹੀਂ ਰਹਿਣਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਵੀ ਦੱਸਿਓ ਜੀ ਕਿ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।